ਨਹੀਂ, ਸ਼ਹਿਰ ਵਾਸੀਆਂ ਨੂੰ ਨਹੀਂ, ਸਮੁੱਚੇ ਸਾਡੇ ਜਿਹੜੇ ਹਲਕੇ ਦੇ ਵਾਸੀ ਹੈ, garhshankar ਹਲਕੇ ਦੇ, ਕਿਉਂਕਿ ਦੁਆਬਾ ਹੋਇਆ, ਪੰਜਾਬ ਹੋਇਆ, ਇਹ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੇ ਮੰਨਣ ਵਾਲੇ ਪੈਰੋਕਾਰਾਂ ਦਾ ਮੰਨਿਆ ਜਾਂਦਾ। ਕਿਉਂਕਿ ਅਸੀਂ ਇਹ ਗੱਲ ਕਹਿੰਦੇ ਹਾਂ, ਬਾਬਾ ਸਾਹਿਬ ਨੇ ਕਿਸੇ ਕੌਮ ਲਈ ਕੰਮ ਨਹੀਂ ਕੀਤਾ, ਬਾਬਾ ਸਾਹਿਬ ਨੇ ਸਮੁੱਚੀ ਮਾਨਵਤਾ ਦੇ ਲਈ ਕੰਮ ਕੀਤਾ। ਬਾਬਾ ਸਾਹਿਬ ਨੂੰ ਅੱਜ ਇੱਕ ਫਿਰਕੇ ਦੇ ਲੋਕ ਨਹੀਂ, ਸਮੁੱਚੀ ਮਾਨਵਤਾ ਨੂੰ ਅਪੀਲ ਕਰਦੇ ਹਾਂ ਕਿ ਬਾਬਾ ਸਾਹਿਬ ਨੇ ਜੋ ਸੰਵਿਧਾਨ ਵਿੱਚ ਹੱਕ ਹਕੂਕ ਲੈ ਕੇ ਦਿੱਤੇ ਆ, ਸਮੁੱਚੇ ਦੇਸ਼ ਵਾਸੀਆਂ ਨੂੰ ਲੈ ਕੇ ਦਿੱਤੇ ਆ। 26 ਜਨਵਰੀ 1950 ਨੂੰ ਸੰਵਿਧਾਨ ਲਾਗੂ ਹੋਣ ਤੋਂ ਬਾਅਦ ਇਸ ਦੇਸ਼ ਦੇ ਵਿੱਚ ਜਿਹੜੀ ਸਤੀ ਪ੍ਰਥਾ ਸੀਗੀ, ਜਿਹੜਾ ਕਿ ਸਤੀ ਪ੍ਰਥਾ ਜਨਾਨੀ ਨੂੰ ਉਹਦੇ ਆਦਮੀ ਦੇ ਨਾਲ ਸਤੀ ਕੀਤਾ ਜਾਂਦਾ ਸੀ ਜਦੋਂ ਉਹਦਾ ਘਰ ਵਾਲਾ ਮਰ ਜਾਂਦਾ ਸੀਗਾ। ਬਾਬਾ ਸਾਹਿਬ ਦੇ ਸੰਵਿਧਾਨ ਲਾਗੂ ਹੋਣ ਤੋਂ ਬਾਅਦ ਇਹ ਸਤੀ ਪ੍ਰਥਾ ਖਤਮ ਹੋਈ ਔਰ ਦੇਸ਼ ਦੇ ਵਿੱਚ ਇੰਦਰਾ ਗਾਂਧੀ ਤੋਂ ਲੈ ਕੇ ਅੱਜ ਰਾਸ਼ਟਰਪਤੀ ਤੱਕ ਜਿਹੜੀਆਂ ਔਰਤਾਂ ਬੈਠੀਆਂ, ਉਹ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੇ ਬਣਾਏ ਹੋਏ ਸੰਵਿਧਾਨ ਦੀ ਬਦੌਲਤ ਹੈ। ਅਸੀਂ ਉਸ ਰਹਿਬਰ ਦਾ ਨਾਂ ਜਿਹੜਾ ਅੱਜ ਜਿਹੜਾ ਨੰਗਲ ਚੌਂਕ ਸੀਗਾ, ਉਹਦਾ ਨਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਮੁੱਚੇ ਹਲਕੇ ਦੀਆਂ ਸੰਗਤਾਂ ਨੇ ਰੱਖਿਆ। ਅਸੀਂ ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ, ਬੇਨਤੀ ਵੀ ਕਰਦੇ ਹਾਂ ਕਿ ਦੇਖਿਓ ਕਿਤੇ ਇਸ ਚੀਜ਼ ਨੂੰ ਹਲਕੇ ਵਿੱਚ ਨਾ ਲਿਓ, ਇਹ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦਾ ਨਾਂ ਆ, ਕਿਉਂਕਿ ਇਹਨੂੰ ਮੰਨਣ ਵਾਲੇ ਲੋਕ ਜਿਹੜੇ ਆ ਕਰੋੜਾਂ ਆ, ਕਰੋੜਾਂ ਲੋਕ ਆ ਜਿਹੜੇ ਅਰਬਾਂ ਆ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਆ। ਔਰ ਜਿਹੜਾ ਚੌਂਕ ਆ, ਚੌਂਕ ਦੇ ਨਾਲ ਕਿਸੇ ਕਿਸਮ ਦੀ ਕੋਈ ਸ਼ਰਾਰਤ ਨਾ ਕਰਿਓ, ਕਿਉਂਕਿ ਬਾਬਾ ਸਾਹਿਬ ਦਾ ਜਿਹੜਾ ਕਾਫਲਾ ਆ ਇੱਕ ਭੜਾਂਬੜ ਦੀ ਤਰ੍ਹਾਂ ਦੇਸ਼ ਦੇ ਵਿੱਚ ਮਚ ਰਿਹਾ। ਜਿਹਨੇ ਵੀ ਉਸ ਭੜਾਂਬੜ ਨੂੰ ਹੱਥ ਲਾਇਆ, ਉਹ ਰਾਖ ਹੋ ਜਾਊਗਾ। ਇਸ ਕਰਕੇ ਸਾਡੀ ਸਮੁੱਚੀ ਮਾਨਵਤਾ ਨੂੰ ਅਪੀਲ ਹੈ, ਅਸੀਂ ਹਰ ਗੁਰੂ ਦਾ, ਹਰ ਰਹਿਬਰ ਦਾ ਸਤਿਕਾਰ ਕਰਦੇ ਹਾਂ, ਪਰ ਅਸੀਂ ਇਹ ਵੀ ਕੁਝ ਨਹੀਂ ਚਾਹੁੰਦੇ ਵੀ ਸਾਡੇ ਰਹਿਬਰਾਂ ਦਾ ਅਪਮਾਨ ਹੋਵੇ। ਅਸੀਂ ਅਪਮਾਨ ਨਹੀਂ ਹੋਣ ਦਿਆਂਗੇ। ਅੱਜ ਲੋਕ ਜਿਹੜੇ ਆ, ਉਹਦੇ ਲੋਕ ਜਿਹੜੇ ਆ, ਉਹਦੀ ਜਨਤਾ ਜਿਹੜੀ, ਉਹਦੀ ਸੰਗਤ ਜਿਹੜੀ ਆ, ਜਾਗ ਚੁੱਕੀ ਆ। ਜੈ ਭੀਮ, ਜੈ ਭਾਰਤ।